ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਕ੍ਰਿਸ਼ਨ ਸਿੰਘ ਦੇ ਲੋਕਾਂ ਨੇ ਜਦੋਂ ਮੀਡੀਆ ਦੀ ਟੀਮ ਨੂੰ ਆਪਣੇ ਪਿੰਡ ਬੁਲਾਇਆ ਤਾਂ ਪਿੰਡ ਦਾ ਹਾਲ ਵਿਖਾਇਆ। ਪਿੰਡ ਦੇ ਲੋਕਾਂ ਨੇ ਦੱਸਿਆ ਸੀ ਕਿ ਇਹ ਪਿੰਡ ਦਾ ਪਹਿਲਾ ਸਰਪੰਚ ਸੀ, ਉਸਨੇ ਪਿੰਡ ਦਾ ਕਾਫੀ ਬੁਰਾ ਹਾਲ ਕੀਤਾ ਹੋਇਆ ਸੀ। ਹੁਣ ਜਿਹੜਾ ਨਵਾਂ ਸਰਪੰਚ ਬਣਾਇਆ ਹੈ, ਉਹ ਇੱਕ ਸੋਸ਼ਲ ਵਰਕਰ ਹੈ। ਜਦੋਂ ਕਿਸ਼ਨ ਸਿੰਘ ਪਿੰਡ ਦੇ ਮੌਜੂਦਾ ਸਰਪੰਚ ਰਾਜਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦਾ ਕੰਮ ਕਰਨ ਦਾ ਕਾਫੀ ਸ਼ੌਂਕ ਹੈ। ਸਰਪੰਚ ਰਾਜੇ ਨੇ ਦੱਸਿਆ ਕਿ ਸਰਪੰਚ ਬਣਨ ਤੋਂ ਪਹਿਲਾਂ ਹੀ ਉਹਨਾਂ ਦੇ ਪਿੰਡ ਦੀਆਂ ਗਲੀਆਂ ਪੱਕੀਆਂ ਕਰਵਾ ਦਿੱਤੀਆਂ ਸਨ। ਸਰਪੰਚ ਰਾਜੇ ਨੇ ਦੱਸਿਆ ਕਿ ਹੁਣ ਉਹ ਆਪਣੇ ਪਿੰਡ ਦੀ ਧਰਮਸ਼ਾਲਾ ਬਣਵਾ ਰਹੇ ਹਨ ਤੇ ਗ੍ਰਾਂਟ ਮਿਲਦੇ ਹੀ ਛੱਪੜ ਦਾ ਕੰਮ ਜੋ ਥੋੜਾ ਬਹੁਤ ਰਹਿ ਗਿਆ ਹੈ, ਉਹ ਵੀ ਪੂਰਾ ਕਰਵਾ ਦੇਣਗੇ। ਸਰਪੰਚ ਰਾਜੇ ਨੇ ਇਹ ਵੀ ਦੱਸਿਆ ਕਿ ਉਹ ਨਸ਼ੇ ਦੇ ਖਿਲਾਫ ਹਨ। ਉਹਨਾਂ ਦੇ ਪਿੰਡ ਵਿੱਚ ਚਿੱਟਾ ਤੇ ਨਹੀਂ ਵਿਕਦਾ, ਲੇਕਿਨ ਉਹਨਾਂ ਦੇ ਪਿੰਡ ਵਿੱਚ ਕੁਝ ਨੌਜਵਾਨ ਨਸ਼ੇ ਦੀਆਂ ਗੋਲੀਆਂ ਖਾਣ ਲੱਗ ਪਏ ਹਨ। ਸਰਪੰਚ ਸਾਹਿਬ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਜਲਦੀ ਤੋਂ ਜਲਦੀ ਨਸ਼ੇ ਨੂੰ ਰੋਕਿਆ ਜਾਵੇ। ਨਸ਼ੇ ਨੂੰ ਰੋਕਣ ਨਾਲ ਆਉਣ ਵਾਲੀ ਪੀੜ੍ਹੀ ਬਰਬਾਦ ਨਹੀਂ ਹੋਵੇਗੀ। ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਅਤੇ ਸਹਿਯੋਗੀ ਮਨੀ ਸ਼ਰਮਾ ਦੀ ਖਾਸ ਰਿਪੋਰਟ, ਕੈਮਰਾਮੈਨ ਮਦਨ ਲਾਲ ਦੇ ਨਾਲ।
ਕਪੂਰਥਲਾ ਸ਼ਹਿਰ ਦੇ ਕਿਸ਼ਨ ਸਿੰਘ ਪਿੰਡ ਵਿੱਚ ਦੁਬਾਰਾ ਆਏ ਹਾਂ, ਜਿੱਥੇ ਕਿ ਪਿਛਲੀ ਵਾਰ ਪਿੰਡ ਵੱਲੋਂ ਲੋਕਾਂ ਵੱਲੋਂ ਚੈਨਲ ਤੇ ਕਾਫੀ ਸ਼ਿਕਾਇਤਾਂ ਗਈਆਂ ਸੀ ਕਿ ਜੋ ਇਹਨਾਂ ਦੇ ਸਰਪੰਚ ਆ, ਉਹਨਾਂ ਨੇ ਪਿੰਡ ਦੇ ਵਿਕਾਸ ਵਾਸਤੇ ਕੁਝ ਨਹੀਂ ਕੀਤਾ। ਤੇ ਅਸੀਂ ਜਦੋਂ ਮੌਕੇ ਤੇ ਪਹੁੰਚੇ ਹਾਂ ਤੇ ਹਕੀਕਤ ਸੀਗੀ ਲੋਕਾਂ ਦੀ ਗੱਲਬਾਤ, ਉਹ ਤੋਂ ਹੀ ਬੁਰਾ ਹਾਲ ਸੀਗਾ ਜਿੰਨਾ ਸੋਚਿਆ ਵੀ ਨਹੀਂ ਸੀਗਾ। ਲੇਕਿਨ ਹੁਣ ਦੁਬਾਰਾ ਜਦੋਂ ਅਸੀਂ ਕਵਰੇਜ ਤੇ ਆਏ ਹਾਂ, ਦੁਬਾਰਾ ਲੋਕਾਂ ਨੇ ਮੌਕਾ ਦਿੱਤਾ ਸਾਨੂੰ, ਪਿੰਡ ਬੁਲਾਇਆ ਵਾ ਤੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ। ਲੋਕਾਂ ਨੇ ਦੱਸਿਆ ਕਿ ਜੋ ਇੱਥੇ ਮੌਜੂਦਾ ਇਸ ਟਾਈਮ ਨਵੇਂ ਸਰਪੰਚ ਸਾਹਿਬ ਬਣੇ ਆ, ਜੋ ਕਿ ਰਾਜਾ ਜੀ ਆ, ਉਹਨਾਂ ਨੇ ਸਰਪੰਚੀ ਤੋਂ ਪਹਿਲਾਂ ਹੀ ਪਿੰਡ ਦੀਆਂ ਕੁਝ ਗਲੀਆਂ ਪੱਕੀਆਂ ਕੀਤੀਆਂ, ਪਿੰਡ ਬਾਰੇ ਸੋਚ ਰਹੇ ਆ। ਔਰ ਇਹਨਾਂ ਨੂੰ ਪੁੱਛੀਏ ਕਿ ਇਹਨਾਂ ਨੂੰ ਮਤਲਬ ਪਿੰਡ ਵਾਲਿਆਂ ਦਾ ਕਿੱਦਾਂ ਲੱਗ ਰਿਹਾ ਮਤਲਬ ਕੰਮ ਕੁਮ ਕਰਕੇ। ਨਮਸਕਾਰ ਜੀ।
ਨਮਸਕਾਰ ਜੀ।
ਰਾਜਾ ਜੀ, ਪਹਿਲਾਂ ਤੇ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਅੱਛਾ ਰਾਜਾ ਜੀ, ਆਹ ਦੱਸੋ ਕਿ ਤੁਸੀਂ ਜਿੱਦਾਂ ਲੋਕਾਂ ਨੇ ਦੱਸਿਆ ਸਰਪੰਚੀ ਤੋਂ ਪਹਿਲਾਂ ਹੀ ਤੁਹਾਨੂੰ ਲਗਨ ਸੀਗੀ ਪਿੰਡ ਨਾਲ, ਪਿੰਡ ਦੀਆਂ ਗਲੀਆਂ ਗੁਲੀਆਂ ਕੁਝ ਪੱਕੀਆਂ ਕੀਤੀਆਂ ਵਾ, ਠੀਕ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਪਿੰਡ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਵਾ। ਦੇਖੋ ਜੀ, ਇਹ ਪੁਰਾਣੇ ਸਰਪੰਚ ਦੇ ਦੌਰਾਨ ਤੁਸੀਂ ਪਹਿਲਾਂ ਵੀ ਇੱਥੇ ਆ ਚੁੱਕੇ ਆ, ਤਾਂ ਉਦੋਂ ਤੁਸੀਂ ਦੇਖਿਆ ਵੀ ਪਿੰਡ ਦੇ ਹਾਲਾਤ ਬਹੁਤ ਬਦਤਰ ਸੀਗੇ। ਉਹਦੇ ਬਦੌਲਤ ਸਾਨੂੰ ਨਾ ਮਤਲਬ ਅਸੀਂ ਪਿੰਡ ਵਾਲਿਆਂ ਨੇ ਇੱਕ ਆਪਣਾ ਇਕੱਠ ਕਰਕੇ ਵੱਖਰਾ ਗਰੁੱਪ ਬਣਾਇਆ। ਗਰੁੱਪ ਬਣਾਉਣ ਦੇ ਬਾਵਜੂਦ ਅਸੀਂ ਨਾ ਜਦੋਂ ਦੇਖਿਆ ਵੀ ਹਾਲਾਤ ਇੰਨੇ ਮਾੜੇ ਆ ਤਾਂ ਸਰਪੰਚ ਕੁਛ ਨਹੀਂ ਕਰ ਰਿਹਾ, ਫਿਰ ਅਸੀਂ ਆਪਣੇ ਮਤਲਬ MLA ਸਾਹਿਬ ਕੋਲ ਜਾ ਕੇ ਸ਼ਿਕਾਇਤ ਕੀਤੀ। ਸ਼ਿਕਾਇਤ ਕਰਨ ਦੇ ਬਾਵਜੂਦ ਫਿਰ ਅਸੀਂ ਪ੍ਰਬੰਧਕ ਹੋਣ ਤੋਂ ਬਾਅਦ 'ਚ ਅਸੀਂ ਆਪਣਾ ਪਿੰਡ ਦੇ ਬਾਹਰ-ਬਾਹਰ ਫਿਰਨੀ ਬਣਾਈ, ਕਰੀਬ 6 ਗਲੀਆਂ ਬਣਾਈਆਂ ਅਤੇ ਪਿੰਡ ਤੋਂ ਲੈ ਕੇ ਸ਼ਮਸ਼ਾਨ ਘਾਟ ਨੂੰ ਜਾਂਦਾ ਰਸਤਾ ਜੋ ਕੋਈ ਕਰੀਬ 1 ਕਿਲੋਮੀਟਰ ਦਾ ਸੀ ਉਹ ਬਣਵਾਇਆ ਅਤੇ ਛੱਪੜ ਦੀ ਸਫਾਈ ਕਰਾਈ, ਸੀਵਰੇਜ ਦੀ ਸਫਾਈ ਕਰਵਾਈ। ਮਤਲਬ ਹੁਣ ਜਿਹੜਾ ਵਾ ਵੀ ਪਾਣੀ ਦੀ ਸਮੱਸਿਆ ਥੋੜ੍ਹੀ ਘਟੀ ਆ ਅਤੇ ਉਹ ਹਜੇ ਵੀ ਇੱਕ ਛੱਪੜ ਦੇ ਵਿੱਚ, ਛੱਪੜ ਦਾ ਜਿਹੜਾ ਬੜਾ ਤਕੜਾ ਮੁੱਦਾ ਬਣਿਆ ਹੋਇਆ ਵਾ, ਉਹ ਸਾਡੇ ਪਿੰਡ ਦੇ ਵਿੱਚ ਉਹ ਛੱਪੜ ਨੂੰ ਜ਼ਿਆਦਾ ਡੂੰਘਾ ਹੋਣ ਦੇ ਬਾਵਜੂਦ ਲੋਕਾਂ ਦੇ ਮੋਟਰਾਂ ਰਾਹੀਂ ਉਹ ਪਾਣੀ ਰਲ ਕੇ ਆ ਰਿਹਾ ਵਾ, ਝੱਗ ਝੱਗ ਨਿਕਲ ਆ ਰਹੀ ਹੈ ਮੋਟਰਾਂ ਦੇ ਵਿੱਚੋਂ, ਅਤੇ ਉਹ ਜਿਹੜੀ ਮਤਲਬ ਸਮੱਸਿਆ ਵਾ ਉਹ ਕੈਂਸਰ ਦਾ ਰੂਪ ਧਾਰਨ ਕਰ ਰਹੀ ਆ। ਸਭ ਤੋਂ ਪਹਿਲਾਂ ਸਾਡਾ ਮੁੱਦਾ ਇਹ ਰਹੇਗਾ ਵੀ ਅਸੀਂ ਛੱਪੜ ਦਾ ਉਹਨੂੰ ਪੱਕਾ ਕਰਨ ਦੇ ਬਾਰੇ ਸੋਚ ਰਹੇ ਹਾਂ।
ਤੇ ਸਰਪੰਚ ਸਾਹਿਬ, ਇੱਕ ਗੱਲ ਹੋਰ ਦੱਸੋ, ਪਿੰਡ ਵਿੱਚ ਕੋਈ ਮਤਲਬ ਡਿਸਪੈਂਸਰੀ ਵਗੈਰਾ ਨਹੀਂ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਵੱਡਾ ਮੁੱਦਾ ਇਹ ਵੀ ਆ ਵੀ ਜਿਹੜੀ ਡਿਸਪੈਂਸਰੀ ਆ ਪਿੰਡ ਦੇ ਵਿੱਚ, ਇਹ ਹੋਣਾ ਲਾਜ਼ਮੀ ਆ, ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਮਤਲਬ ਸਰਕਾਰ ਵੱਲੋਂ ਸਿਹਤ ਵਾਸਤੇ ਸਹੂਲਤਾਂ ਮੁਹੱਈਆ ਕਰਵਾਈਆਂ ਜਾਣ, ਅਤੇ ਅਸੀਂ ਸਰਕਾਰ ਕੋਲ ਮੰਗ ਕਰਾਂਗੇ ਵੀ ਸਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਬਣਾਈ ਜਾਵੇ।
ਤੇ ਇੱਕ ਗੱਲ ਹੋਰ ਦੱਸੋ, ਪਿੰਡ ਜ਼ਿਆਦਾਤਰ ਦੇਖਿਆ ਜਾ ਰਿਹਾ ਕਿ ਪਿੰਡਾਂ ਦੇ ਮੁੰਡੇ ਨੌਜਵਾਨ ਉਹ ਨਸ਼ੇ ਵੱਲ ਵੱਧ ਰਹੇ। ਤੁਸੀਂ ਕੁਛ ਮੁੰਡਿਆਂ ਬਾਰੇ ਸੋਚਿਆ ਕਿ ਆਪਾਂ ਮਤਲਬ ਨਸ਼ੇ ਤੋਂ ਕਿੱਦਾਂ ਬਚਾਉਣਾ ਮੁੰਡੇ ਆਪਣੇ?
ਹਾਂਜੀ, ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਸੋਚ ਰਹੇ ਹਾਂ ਵੀ ਜਿਹੜਾ ਪਿੰਡ ਦੇ ਵਿੱਚ ਪਹਿਲਾਂ ਅਸੀਂ ਚਾਰਜ ਲੈਂਦਿਆਂ ਸਾਰ ਹੀ ਅਸੀਂ ਤਾਂ ਸਭ ਤੋਂ ਚਲੋ ਨਸ਼ਾ ਤਾਂ ਵਿਕਦਾ ਹੀ ਆ ਕਰੀਬ, ਚਲੋ ਸਾਡੇ ਚਿੱਟੇ ਦਾ ਸੇਵਨ ਨਹੀਂ ਇੱਥੇ ਹੁੰਦਾ, ਜੋ ਕਿ ਗੋਲੀਆਂ ਵਾ ਜਿਹੜੀਆਂ ਉਹ ਗੋਲੀਆਂ ਖਾਂਦੇ ਆ ਅਤੇ ਗੋਲੀਆਂ ਹੀ ਪੀਂਦੇ ਆ, ਉਹਨਾਂ 'ਤੇ ਠੱਲ੍ਹ ਪਾਈ ਜਾਊਗੀ। ਸਭ ਤੋਂ ਪਹਿਲਾਂ ਅਸੀਂ ਮਤਾ ਹੀ ਇਹ ਪਾਵਾਂਗੇ ਵੀ ਜਿਹੜਾ ਕੋਈ ਗੋਲੀਆਂ ਵੇਚਦਾ ਜਾਂ ਫਿਰ ਕੋਈ ਮਤਲਬ ਇੱਦਾਂ ਦਾ ਕੰਮ ਕਰਦਾ ਫੜਿਆ ਗਿਆ, ਉਹਦੇ ਵਾਸਤੇ ਪੰਚਾਇਤ ਵੱਲੋਂ ਐਕਸ਼ਨ ਲਿਆ ਜਾਵੇਗਾ। ਇੱਕ ਮੁੱਦਾ ਸਾਡਾ ਇਹ ਆ ਵੀ ਅਸੀਂ ਜਿੱਦਾਂ ਹੁਣ ਸਟਿੰਗ ਆ, ਉਹ ਬਹੁਤ ਮਾੜਾ ਉਹ ਨਸ਼ਾ ਵਾ ਇੱਕ ਤਕਰੀਬਨ, ਉਹ ਬਹੁਤ ਜ਼ਿਆਦਾ ਬੱਚੇ ਪੀ ਰਹੇ ਆ ਉਹਨੂੰ, ਹਾਈ ਕਫੀਨ ਆ ਉਹਦੇ ਵਿੱਚ। ਅਸੀਂ ਸਭ ਤੋਂ ਪਹਿਲਾਂ ਮਤਾ ਹੀ ਇਹ ਪਾ ਰਹੇ ਹਾਂ ਵੀ ਇੱਕ ਸਟਿੰਗ ਅਤੇ ਬਾਕੀ ਜੋ ਕੋਈ ਮਾੜਾ ਮੋਟਾ ਕੋਈ ਗੋਲੀਆਂ ਇੱਕ ਦੂਜੇ ਨੂੰ ਇੱਧਰ ਉੱਧਰ ਵੇਚਦਾ ਵਾ, ਉਹ ਬੰਦ ਕਰਵਾਈਆਂ ਜਾਊਗੀਆਂ।
ਤੇ ਤੁਸੀਂ ਕੋਈ ਸੋਚਿਆ ਕਿ ਮਤਲਬ ਜਿੱਦਾਂ ਮੁੰਡੇ ਨਸ਼ੇ ਵੱਲ ਵੱਧ ਰਹੇ, ਉਹਦੀ ਜਗ੍ਹਾ ਆਪਾਂ ਕੋਈ ਜਿੰਮ ਵਗੈਰਾ ਪਿੰਡ 'ਚ ਖੋਲ੍ਹਿਆ ਜਾਵੇ, ਸਰਕਾਰ ਵੱਲੋਂ ਮੰਗ ਕਰਕੇ ਜਿੰਮ ਵਗੈਰਾ ਖੋਲ੍ਹਿਆ ਜਾਵੇ ਕਿ ਮੁੰਡੇ ਜਿਹੜੇ ਨਸ਼ੇ ਦੀ ਬਜਾਏ ਮਿਹਨਤ ਵੱਲ ਧਿਆਨ ਦੇਣ ਥੋੜ੍ਹਾ ਜਿਹਾ?
ਹਾਂਜੀ, ਸਭ ਤੋਂ ਪਹਿਲਾਂ ਅਸੀਂ ਇਹੀ ਕੰਮ ਗਰਾਊਂਡ ਦਾ ਵੀ ਸੋਚਿਆ ਵਾ ਵੀ ਇੱਕ ਗਰਾਊਂਡ ਅਤੇ ਇੱਕ ਜਿੰਮ ਵਾ। ਜਿੰਮ ਦਾ ਕਮਰਾ ਤਕਰੀਬਨ ਬਣਿਆ ਸੀ, ਬਟ ਉੱਥੇ ਸਮਾਨ ਮੌਜੂਦ ਨਹੀਂ ਗਾ, ਅਤੇ ਹੁਣ ਸਮਾਨ ਲਿਆ ਕੇ ਅਤੇ ਉਹਨੂੰ ਤਿਆਰ ਕਰਵਾਇਆ ਜਾਊਗਾ।
ਤੇ ਤੁਸੀਂ ਆਹ ਦੱਸੋ ਕਿ ਹਾਲੇ ਤਾਂ ਮਤਲਬ ਸਰਪੰਚੀ ਬਣੇ ਹੋ, ਤੁਸੀਂ ਪਹਿਲ ਦੇ ਤੌਰ 'ਤੇ ਕੀ ਕੰਮ ਕਰਨਾ ਇਸ ਟਾਈਮ ਜੋ ਤੁਹਾਨੂੰ ਨਿਗਾਹ ਲੱਗ ਰਿਹਾ ਕਿ ਇਹ ਸਭ ਤੋਂ ਪਹਿਲਾਂ ਜ਼ਰੂਰੀ ਕੰਮ ਆ?
ਪਹਿਲ ਦੇ ਤੌਰ 'ਤੇ ਤੁਹਾਨੂੰ ਦੱਸਿਆ ਜੀ, ਜਿੱਦਾਂ ਛੱਪੜ ਦਾ ਕੰਮ ਆ, ਉਹ ਕੈਂਸਰ ਦੇ ਲੱਛਣ ਆਉਣੇ ਸ਼ੁਰੂ ਹੋ ਗਏ ਆ ਪਿੰਡ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਛੱਪੜ ਦਾ ਹੀ ਕੰਮ ਸ਼ੁਰੂ ਕਰਵਾਇਆ ਜਾਏ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਕਾਲਾ ਸਿੰਘ।
ਕਾਲਾ ਸਿੰਘ ਜੀ, ਤੁਸੀਂ ਕਿਸ਼ਨ ਸਿੰਘ ਪਿੰਡ ਬਾਰੇ ਕੀ ਜਾਣਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ ਨਾ ਰਾਜਾ ਜੀ ਨੇ ਬਹੁਤ ਇਹਨੇ ਮਿਹਨਤ ਕੀਤੀ ਆ ਜੀ। ਇਹਨੇ ਸਾਡੇ 2022 'ਚ ਸਰਕਾਰ ਬਣੀ ਆ। ਪਹਿਲਾਂ ਸਰਕਾਰ ਬਣਾਉਣ ਦੇ ਵਿੱਚ ਅਸੀਂ ਦਿਨ ਰਾਤ ਇੱਕ ਕੀਤੀ ਆ। ਉਸ ਤੋਂ ਬਾਅਦ ਜਦੋਂ ਸਰਕਾਰ ਨੇ ਸਰਪੰਚ ਪਿੰਡਾਂ ਦੇ ਜਿਹੜੇ ਵੀ ਪਿੰਡਾਂ ਦੇ ਸਰਪੰਚ ਸੀਗੇ, ਕੋਈ ਵੀ ਕੰਮ ਕਰਵਾ ਕੇ ਖੁਸ਼ ਨਹੀਂ ਹੈਗਾ ਜੀ। ਜਦੋਂ ਆਪਣੇ CM ਸਾਹਿਬ ਨੇ ਇਹ ਸਰਪੰਚ ਭੰਗ ਕੀਤੇ ਆ, ਮੰਨ ਕੇ ਚੱਲੇ ਆਪਣੇ ਹਾਈ ਕੋਰਟ ਚੱਲ ਗਏ।
ਉਸ ਤੋਂ ਬਾਅਦ ਸਰਪੰਚ ਫਿਰ ਚਾਲੂ ਹੋ ਗਏ, ਲੇਕਿਨ ਕੰਮ ਉਹਨਾਂ ਫਿਰ ਵੀ ਨਹੀਂ ਕੀਤੇ। ਉਸ ਤੋਂ ਬਾਅਦ 'ਚ ਜਦੋਂ ਪ੍ਰਧਾਨਾਂ ਦੇ ਜਾਂ ਜਿਨ੍ਹਾਂ ਦੇ ਹੱਥ 'ਤੇ ਗੇਮ ਆਈ ਹੈ ਨਾ ਕੋਈ ਵੀ, ਉਹਨਾਂ ਜੇ ਕਿਸੇ ਦਾ 1.5 ਲੱਖ ਪਿੰਡ 'ਚ ਪਿਆ ਸੀ, ਕਿਸੇ ਦਾ 20 ਲੱਖ ਪਿਆ ਸੀ, ਉਹਨਾਂ ਸਾਰੇ ਦੇ ਸਾਰੇ ਪੈਸੇ ਹੈ ਨਾ, ਮੇਰਾ ਖਿਆਲ 20 ਦਿਨ ਤੋਂ ਜਾਂ ਇੱਕ ਮਹੀਨੇ ਦੇ ਵਿੱਚ ਕਿਸੇ ਨੇ ਗਲੀਆਂ ਬਣਵਾਈਆਂ, ਕਿਸੇ ਨੇ ਸ਼ਮਸ਼ਾਨ ਘਾਟ ਦਾ ਕੰਮ ਕਰਵਾਇਆ। ਮੰਨ ਕੇ ਚੱਲੋ ਇਹਦੇ ਸਰਕਾਰਾਂ ਦੇ ਆਪਾਂ ਦੋਸ਼ ਦਿੰਦੇ ਹਾਂ ਨਾ, ਇਹਦੇ 'ਚ ਸਰਪੰਚਾਂ ਦਾ ਵੀ ਬਹੁਤ ਕਸੂਰ ਆ। ਜਦੋਂ ਆਪਾਂ ਮਿਹਨਤ ਨਹੀਂ ਕਰਦੇ ਕੋਈ ਵੀ, ਆਪਾਂ ਕੰਮ ਕਰਕੇ ਰਾਜੀ ਨਹੀਂ ਹੈਗੇ ਆ। ਸਰਕਾਰ ਨੇ ਇੱਕ ਪਿੰਡ 'ਚ 20 ਲੱਖ ਰੁਪਈਆ ਭੇਜਤਾ, ਉਸ ਤੋਂ ਬਾਅਦ 'ਚ ਉਹ ਮੇਰੇ ਖਿਆਲ 2-2 ਸਾਲ, 3-3 ਸਾਲ ਉੱਥੇ ਪੈਸੇ ਹੀ ਪਏ ਰਹਿਣ, ਬਾਅਦ 'ਚ ਕਹਿਣਾ ਸਰਕਾਰ ਮਾੜੀ ਆ, ਉਹ ਫਿਰ ਗੱਲਾਂ ਜਾਇਜ਼ ਨਹੀਂ ਆ, ਉਹ ਨਜਾਇਜ਼ ਆ, ਉਹ ਗਲਤ ਆ। ਇਹਦੇ 'ਚ ਨਾ ਰਾਜਨੀਤੀ ਖੇਡੀ ਜਾਂਦੀ ਆ ਵੀ ਸਰਪੰਚ ਕਾਂਗਰਸ ਦੇ ਸੀਗੇ, ਇੱਧਰ ਆਮ ਆਦਮੀ ਪਾਰਟੀ ਆ, ਅਤੇ ਉਹਨਾਂ ਇਸ ਸਰਕਾਰ ਨੇ, ਕਾਂਗਰਸ ਨੇ ਸਰਪੰਚਾਂ ਨੂੰ ਰੋਕਤਾ। ਉੱਪਰੋਂ ਮੰਨ ਕੇ ਚਲੋ ਉਹਨਾਂ ਕੰਨ ਖਿੱਚਤਾ ਉਹਦਾ ਵੀ ਤੁਸੀਂ 1 ਰੁਪਈਆ ਨਹੀਂ ਲਾਉਣਾ। ਹੁਣ ਸਾਡੇ ਮੰਨ ਕੇ ਚੱਲੋ ਸਾਰੇ ਆਪਣੇ ਸਾਡੇ ਪਿੰਡ ਮੁੰਡੀ ਛੰਨਾ ਸਹਿਮਤੀ ਹੋਈ ਆ, ਕਰਨੈਲ ਸਿੰਘ ਆਪਣੇ ਮੁੰਡਾ, ਇਹਦੀ ਵਾਈਫ ਸਰਪੰਚ ਬਣੀ ਆ, ਇਹ ਰਾਜਾ ਜੀ ਆ। ਸਾਡੇ ਸਾਰੇ ਮੁੰਡੇ ਜਿੰਨੇ ਆ ਨਾ, ਯੰਗ ਮੁੰਡੇ ਆਪਾਂ ਸਰਪੰਚ ਲਾਏ ਆ। ਜਿੱਦਾਂ ਹੀ ਸਾਡੇ ਮੰਨ ਕੇ ਚੱਲੋ ਗਰਾਂਟਾਂ ਪੈਣਗੀਆਂ, ਅਸੀਂ ਵੱਧ ਤੋਂ ਵੱਧ ਕੰਮ ਕਰਨੇ ਆ, ਜਿੱਦਾਂ ਗਰਾਊਂਡ ਹੋ ਗਏ, ਜਿੰਮ ਵਗੈਰਾ ਹੋ ਗਏ। ਫਿਰ ਜਿੱਦਾਂ ਸਾਡੇ ਨਾ ਜਿਹੜੀ ਰਾਜਾ ਜੀ ਨੇ ਗੱਲ ਕੀਤੀ ਆ ਗੋਲੀਆਂ, ਅਸੀਂ ਸਰਕਾਰ ਨੂੰ ਮੰਗ ਕਰਾਂਗੇ ਵੀ ਇਹਨਾਂ ਦਾ ਨਾ ਬੱਚਿਆਂ ਦਾ ਇਲਾਜ ਹੋਸਪਿਟਲਾਂ 'ਚ ਕਿਤੇ ਕਰਵਾਇਆ ਜਾਵੇ, ਜਿਹੜੇ ਨਸ਼ੇ ਤੋਂ ਇਹਨਾਂ ਦੀ ਮੰਨ ਕੇ ਚੱਲੋ ਬਚਤ ਹੋਵੇ। ਅਤੇ ਗੋਲੀਆਂ ਜਿਹੜੀਆਂ ਇਹ ਬਹੁਤ ਘਾਤਕ ਆ। ਸਰਕਾਰ ਤੋਂ ਸਾਡੀ ਮੰਗ ਆ ਵੀ ਇਹ ਗੋਲੀਆਂ ਦਾ ਇਹ ਗਲਤ ਇਸਤੇਮਾਲ ਹੋ ਰਿਹਾ, ਜਿੱਦਾਂ ਇਹਨਾਂ ਖਾਣੀ ਚਾਹੀਦੀ ਹੈ ਪੀਣ ਲੱਗ ਗਏ ਆ। ਇਹ ਮੰਨ ਕੇ ਚੱਲੋ ਜਿੱਦਾਂ ਹੁਣ ਹਰ ਪਿੰਡ ਦੇ ਵਿੱਚ ਕੋਈ 10-15 ਮੁੰਡੇ ਹੈਗੇ ਹੀ ਆ, ਭਾਵੇਂ ਕੋਈ ਵੀ ਪਿੰਡ ਲਾ ਲਓ। ਅਤੇ ਇਹਦੇ 'ਤੇ ਸਰਕਾਰ ਨੂੰ ਵੀ ਮਾੜਾ ਜਿਹਾ ਆਪਾਂ ਅਪੀਲ ਕਰਾਂਗੇ ਵੀ ਧਿਆਨ ਦੇਣ ਦੀ ਲੋੜ ਆ। ਧੰਨਵਾਦ ਜੀ।
ਮੇਰੇ ਨਾਲ ਸਹਿਯੋਗੀ ਮਨੀਸ਼ ਸ਼ਰਮਾ, ਕੈਮਰਾਮੈਨ ਮਦਨ ਲਾਲ, ਕਪੂਰਥਲਾ।